ਅਸੀਂ 8 ਤੰਤਕ ਤਰੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ ਸੋ ਇਹ 8 ਤੰਤਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ ਤੇ 8 ਤੰਤਕ ਸਾਡਾ ਢੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਲੇ ਨੰਗੀ ਨਹੀਂ ਹਲੇ 12 ਮਈ ਦਾ ਸਮਾਂ ਆਏਗਾ ਢੀਕਦੇ ਆ ਨੀ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ ਹੁਣ ਕੋਈ ਫੈਸਲਾ ਹੋਇਆ ਜੀ ਇੱਥੇ ਨਹੀਂ ਹਲੇ ਫਿਲਹਾਲ ਕੋਈ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਕਿ ਜਿਵੇਂ ਕਈ ਕਹ ਰਹੇ ਉੱਥੇ ਰੱਖਣੀ ਜਾਂ ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਦੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਆ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ ਸਾਨੂੰ ਜਿਹੜੇ ਰੁਝੇਵੇਂ ਸਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਤੇ ਅਸੀਂ ਸਾਰੇ ਰੁਝੇ ਹੋਏ ਆ ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ ਮੈਂ ਵੀ ਇੱਧਰ ਅਸੀਂ ਨੇੜੇ ਢੇੜੇ ਸੀਗੇ ਰੋਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਇਧਰੋਂ ਮਾਨਸਾ ਤੋਂ ਇਧਰ ਆਏ ਨੇ ਅਸੀਂ ਇਹ ਅਸੀਂ ਥਾ ਕੀਤਾ ਸੈਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਝ ਜ਼ਿਆਦਾ ਲੱਗਣਾ ਇੱਥੇ ਫੂਲ ਅਸੀਂ ਕੀਤਾ ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚ ਮੰਗ ਤਾਂ ਕੋਈ ਹੈ ਹੀ ਨਹੀਂ ਮੰਗੋ ਉਹੀ ਆ ਰਿਹਾ ਕਰਨ ਦੀ ਗੱਲ ਨੇ ਜੀ ਤਿੰਨ ਮੰਗਾ ਜੀ ਅੱਛਾ ਪਹਿਲੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ ਤੀਜੀ ਜੋ ਉੱਥੇ ਨੁਕਸਾਨ ਕੀਤਾ ਕੋਈ ਵੀ ਹਿੱਕਣ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਮੰਗਾਂ ਹੁਣ ਹੈਗੀਆਂ ਨੇ ਵੀ ਜੇ ਤਿੰਨੇ ਮੰਗਾਂ ਦਾ ਨਵਟਾਰਾ ਆਥਨ ਤੱਕਰ ਹੋ ਜਾਂਦਾ ਅਸੀਂ ਆਥਨ ਤੱਕਰ ਬੇਟ ਕਰਾਂਗੇ ਸ਼ਾਮ ਤੱਕਰ ਫਿਰ ਓਕੇ ਆ ਜੇ ਨਵਟਾਰਾ ਤਿੰਨਾ ਦਾ ਨਹੀਂ ਹੁੰਦਾ ਕੋਈ ਫਿਰ ਅਗਾਂਹ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ ਤਿੰਨੇ ਜ਼ਰੂਰੀ ਆ ਵੀ 31 ਮੰਗ ਲਈ ਤਾਂ ਵੀ ਕੋਈ ਨਹੀਂ ਜਾਂਦਾ ਨਹੀਂ ਜੀ ਕੋਈ ਤਿੰਨੇ ਜ਼ਰੂਰੀ ਆ ਜੀ ਜੇ ਇਹਨਾਂ ਟਾਈਮ ਤਿੰਨੇ ਤਿੰਨੇ ਜੀ ਇੰਨਾ ਟਾਈਮ ਕਿਉਂ ਲਾ ਰਿਹਾ ਹੈ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤਿੰਨਾਂ ਦੇ ਪੁੱਛਦੇ ਤੁਸੀਂ ਤਿੰਨਾਂ ਤੋਂ ਮੈਂ ਦੱਸਦਾ ਪਹਿਲਾ ਤਾਂ ਇਹ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਹੋਇਆ ਕਿਸੇ ਦਾ ਵੀ ਕਿਸੇ ਵਾਹਨ ਦਾ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹ ਮੈਂ ਤਨ ਮੰਗਾ ਜੀ ਮੇਰੇ ਸੀ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਕਰਦਿਆਂ ਜੀ ਕਰ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੂੰ ਦੋ ਤਾਂ ਉਹ ਤੋਂ ਪਹਿਲਾਂ ਹੀ ਹੋ ਗਈ ਸੀ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ ਦੂਜੇ ਦਿਨ ਮੀਟਿੰਗ ਹੋਈ ਫਿਰ ਲੱਖਾ ਜੀ ਨਾਲ ਉੱਥੇ ਤਿੰਨ ਤਰੀਕ ਨੂੰ ਉੱਥੇ ਮੀਟਿੰਗ ਹੋ ਵੱਡੀ ਮੀਟਿੰਗ ਹੋਈ ਜੇ ਲੋਕਾਂ ਦੇ ਘਟਚ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਲੱਗਣਗੇ ਮੈਂ ਆਪ ਆਉਜੇ ਬਰਨ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਤੇ ਮੇਰੀ ਗੱਲ ਮੈਂ ਕੁਝ ਨਹੀਂ ਕਿਹਾ ਚੰਗੇ ਨਤੀਜੇ ਨਿਕਲਣਗੇ ਚੰਗੇ ਸੋਚਿਆ ਜਾਊਗਾ ਚੰਗੇ ਹੀ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਰਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੋਖ ਹੈ ਦੇਖੋ ਜੋ ਅੰਦਰ ਦਾ ਲੰਬੋ ਲੰਬੀ ਹੁੰਦੇ ਹੀ ਹੁੰਦੇ ਆ ਸਾਰਾ ਕੁਝ ਹੀ ਹੁੰਦਾ ਹੁੰਦਾ ਹੈ ਉਹ ਗਿਲਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡ ਨਹੀਂ ਆ ਇਸੇ ਕੰਮ ਤੇ ਆ। ਅਸੀਂ ਕਿੰਨੇ ਸਾਰੇ ਖੜਿਆ ਇਸੇ ਕੰਮ ਤੇ ਆਸੀਂ ਵੀ ਜੇ ਪ੍ਰਸ਼ਾਸਨ ਨੇ ਸੇ ਉਹ ਉੱਧਰ ਵੀ ਸੰਘਰਸ਼ ਚੱਲਣਾ ਉਹ ਕੋਈ ਗੱਲ ਨਹੀਂ ਅਸੀਂ ਸੂਲਣ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਸੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਹੀਂ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ। ਨੌਜਵਾਨੀ ਹੈਗੀ ਆ। ਬੇਨਤੀ ਹੈ ਝੰਡੇ ਨਾ ਚਲਾਓ। ਸ਼ਾਂਤ ਸ਼ਾਂਤ ਹੈ ਤੇ ਇਹ ਪੱਤਰਕਾਰੀ ਨਹੀਂ ਹੁੰਦੀ। ਠੀਕ ਹੈ ਨਾ। ਬਹੁਤ ਬੰਦਿਆਂ ਨੇ ਝੰਡੇ ਚ ਲਾਏ ਮਿੱਥ ਕੇ ਉਹ ਤਾਂ ਜੀ ਆਏ ਹੋ ਜੂਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ ਦਸ ਤੜੀ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਆ ਨਾ ਬਾਕੀ ਕੱਲਾ ਕੱਲਾ ਭਾਂਦੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਂਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਐ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਆ ਨਾ ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲੈ ਜਾਣੇ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤੱਕ ਖੜੀ ਆ ਅਸੀਂ ਉੱਥੋਂ ਤੱਕ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੇਰੇ ਇੱਥੇ ਤਾਂ ਐਸਐਸਪੀ ਬਿਹਂਡਾ ਐਸਪੀ ਬਿਹਂਡਾ ਭਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜੇ ਵਾਲੇ ਮਾਮਲੇ ਨੂੰ ਲੈ ਕੇ ਤਨਹੋਲੇ ਹੀ ਪਰਚਾ ਹੋਇਆ ਸੀਗਾ ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਉਹੀ ਆ ਗੱਲ ਖਰਜ ਹੋਊਗਾ ਉਹ ਖਰਜ ਹੋਊਗਾ ਖਰਜ 'ਚ ਨਜ਼ਰ ਨਹੀਂ ਹੁੰਦਾ ਉਹਨਾਂ ਚਾਰ ਕੋਈ ਨਵੇੜਾ ਨਹੀਂ ਹੋਊਗਾ ਜੀ ਬਸ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ ਉਹ ਐਨੂੰ ਵੀ ਪਾਸੇ ਆ ਉਹ ਬਾਕੀ ਜਿਹੜਾ ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਆ ਵੀ ਜਿਹੜਾ ਇਹ ਜਆ ਵੀ ਜੀ ਇਹ ਫਲਾਣਾ ਬੰਦਾ ਕਿਵੇਂ ਪਹੁੰਚ ਗਿਆ ਸਰਜੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਅ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਮੈਂ ਗਿਆ ਕਾਕਾ ਕੋੜਾ ਗਿਆ ਲੱਖਾ ਗਿਆ ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ ਅਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਆਏ ਨਾ ਤਣ ਬਣਾਉਣਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ ਸੋ ਇਹੇ ਜੇ ਮੈਨੂੰ ਲੱਗਦਾ ਵੀ ਜੇ ਮੀਢੇ ਚ ਚੱਲਦਾ ਹੈ ਉਹ ਉਹਦਾ ਨੁਕਸਾਨ ਹੁੰਦਾ ਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਇਹ ਏਜੰਡਾ ਮੈਂ ਕਹਿੰਦਾ ਵੀ ਆਪਾਂ ਦੀ ਗੱਡੀ ਖਲਾਣੇ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ